ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਾਬਕਾ ਅਫਸਰ ਸਰਦਾਰ Swaran Singh ਜੀ ਜੁੜੇ ਨੇ। ਗੱਲਬਾਤ ਕਰਾਂਗੇ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ। ਪੰਜਾਬ ਵਿੱਚ ਇਲੈਕਸ਼ਨ ਦੇ ਨਾਂ ਤੇ ਲੋਕਾਂ ਨੂੰ ਬੜੇ ਵੱਡੇ ਸਬਜ਼ ਬਾਗ ਵਿਖਾਏ ਜਾ ਰਹੇ ਆ ਔਰ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਤੁਹਾਡੇ ਲਈ ਉਹ ਸਭ ਕੁਝ ਕਰ ਦੇਵਾਂਗੇ ਜਿਹੜਾ ਕਦੀ ਸੰਭਵ ਹੋ ਹੀ ਨਹੀਂ ਸਕਿਆ। ਭਾਵੇਂ ਕਿ 70 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, 70 ਸਾਲ ਤੋਂ ਹੀ ਵੱਧ ਲਾ ਲਈਏ, ਪਰ ਹੁਣ ਤੱਕ ਲੀਡਰਾਂ ਦੇ ਲਾਰਿਆਂ ਨੇ ਪੰਜਾਬ ਨੂੰ ਲੁੱਟਿਆ, ਖਤਮ ਕੀਤਾ। ਇਸ ਸੋਨੇ ਦੀ ਚਿੜੀ ਨੂੰ ਅੱਜ ਅਸੀਂ ਪਿੱਤਲ ਦੀ ਚਿੜੀ ਵੀ ਨਹੀਂ ਰਹਿਣ ਦਿੱਤਾ, ਇੰਨੀ ਮਾੜੀ ਹਾਲਾਤ ਕਰ ਦਿੱਤੀ ਹੈ। ਵੇਖਣ ਨੂੰ ਅਸੀਂ ਬਾਹਰੋਂ ਬਾਹਰੀ ਸੜਕਾਂ ਦਾ ਜਿਹੜਾ ਪ੍ਰਸਾਰ ਆ ਜਾਂ ਬਿਲਡਿੰਗਾਂ ਵੱਡੀਆਂ ਵੱਡੀਆਂ ਆਕਾਸ਼ ਨੂੰ ਛੂਹਣ ਵਾਲੀਆਂ ਬਹੁਤ ਬਣਾ ਲਈਆਂ ਵਾ, ਪਰ ਜਿਹੜੇ ਅੰਦਰੂਨੀ ਲੈਵਲ ਤੇ ਪੰਜਾਬ ਦੇ ਹਾਲਾਤ ਨੇ ਪਿੰਡਾਂ ਵਿੱਚ ਬਹੁਤ ਮਾੜੇ ਆ। ਗੱਲਬਾਤ ਕਰਾਂਗੇ। ਇੱਕ ਬੰਨੇ ਤੇ ਸਰਕਾਰ ਕਹਿੰਦੀ ਵੀ ਅਸੀਂ ਤੁਹਾਨੂੰ ਆਟਾ ਦਾਲਾਂ ਸਕੀਮਾਂ ਦੇਵਾਂਗੇ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਉਹ ਵੀ ਨਹੀਂ ਪੂਰਾ ਹੁੰਦਾ। ਲਾਰੇ ਲਾਉਂਦੇ ਕਿਉਂ? ਪਹਿਲੀ ਗੱਲ ਤੇ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਪਿੱਛੇ ਜੇ ਕੈਪਟਨ ਅਮਰਿੰਦਰ ਸਿੰਘ ਨੇ ਬੀਬੀਆਂ ਦੇ ਟਿਕਟ ਫ੍ਰੀ ਕਰਕੇ ਬੱਸਾਂ ਦੇ ਫ੍ਰੀ ਕਿਰਾਏ ਕਰ ਦਿੱਤੇ, ਤੇ ਜਿਹਦੇ ਕਰਕੇ ਜਿਹੜੇ ਬੱਸਾਂ ਨੂੰ ਪੰਜਾਬ ਰੋਡਵੇਜ ਨੂੰ ਜਿੰਨਾ ਵੱਡਾ ਘਾਟਾ ਪਿਆ, ਉਹ ਘਾਟਾ ਕਦੋਂ ਪੂਰਾ ਹੋਊਗਾ ਇਹਦੇ ਬਾਰੇ ਕੋਈ ਅੰਦਾਜ਼ਾ ਨਹੀਂ। ਪਰ ਹੁਣ ਲਗਾਤਾਰ ਪੰਜਾਬ ਨੂੰ ਵੋਟਾਂ ਲੈਣ ਦੇ ਲਈ ਫਿਰ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ ਕਿ ਨੌਕਰੀ ਦਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ, ਰੋਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਜਾ ਸਕਦਾ। ਸਰਕਾਰ ਇਹਨਾਂ ਵਾਲੇ ਪਾਸੇ ਧਿਆਨ ਕਿਉਂ ਨਹੀਂ ਦਿੰਦੀ? ਇਹਦੇ ਬਾਰੇ ਗੱਲਬਾਤ ਕਰਾਂਗੇ ਔਰ ਟੈਕਨੀਕਲ ਤਰੀਕੇ ਦੇ ਨਾਲ ਸਾਬਕਾ ਅਫਸਰ ਸਰਦਾਰ Swaran Singh ਜੀ ਪਾਸੋਂ ਸਮਝਣ ਦਾ ਯਤਨ ਕਰਦੇ ਹਾਂ। ਪਹਿਲਾਂ ਸਵਾਗਤ ਹੈ ਜੀ ਆਪ ਜੀ ਦਾ ਬਹੁਤ ਬਹੁਤ ਜੀ।
ਮਿਹਰਬਾਨੀ ਜੀ, thank you.
Doctor ਸਾਹਿਬ, ਤੁਸੀਂ ਸਵਾਲ ਸੁਣ ਰਹੇ ਆ।
ਹਾਂਜੀ।
ਪੰਜਾਬ ਦੇ ਹਾਲਾਤ ਹਰ ਵਾਰੀ 5 ਸਾਲ ਬਾਅਦ, ਚਾਹੇ ਐਮਪੀ ਦੀ ਵੋਟ ਹੋਵੇ, ਚਾਹੇ ਰਾਜ ਸਭਾ ਦੀ ਹੋਵੇ, ਚਾਹੇ ਪਾਰਲੀਮੈਂਟਾਂ ਦੀ ਵੋਟ ਹੋਵੇ, ਹਰ ਵਾਰੀ ਇਹ ਗੱਲ ਕਹੀ ਜਾਂਦੀ ਹੈ ਵੀ ਤੁਹਾਨੂੰ ਆਹ ਕੁਝ ਦਿੱਤਾ ਜਾਏਗਾ, ਤੁਹਾਡੇ ਲਈ ਅਸੀਂ ਆਹ ਫ੍ਰੀ ਕਰ ਦਿਆਂਗੇ। ਜਦੋਂ ਕਿ ਦੋ ਚੀਜ਼ਾਂ ਫ੍ਰੀ ਕਰ ਦੇਣ ਸਾਰਾ ਪੰਜਾਬ ਬਚ ਸਕਦਾ, ਇੱਕ ਪੜ੍ਹਾਈ ਐਜੂਕੇਸ਼ਨ ਤੇ ਦੂਜਾ ਮੈਡੀਕਲ ਫ੍ਰੀ। ਬਾਕੀ ਸਭ ਕੁਝ ਫ੍ਰੀ ਕਰਨ ਦੀ ਲੋੜ ਨਹੀਂ। ਵੇਖੋ, ਤੁਸੀਂ ਸਰਕਾਰੀ ਅਫਸਰ ਰਹੇ ਹੋ, ਮੈਂ ਤੁਹਾਡੀ ਗੱਲ ਕਰ ਲਵਾਂ। ਤੁਸੀਂ ਆਪਣੇ ਲਈ 5-7 ਮਹੀਨੇ ਕਮਾਇਆ ਤੇ 7 ਮਹੀਨੇ 6-5 ਮਹੀਨੇ ਸਰਕਾਰ ਨੂੰ ਟੈਕਸ ਦਿੱਤਾ, ਉਹਦੀ ਆਪਣੀ ਜਿਹੜੀ ਕਮਾਈ ਹੈ ਤੁਹਾਡਾ, ਕਿਉਂਕਿ ਜਿੰਨਾ ਤੁਸੀਂ ਲੈਂਦੇ ਹੋ ਉਦੋਂ ਬਾਅਦ ਟੈਕਸ ਵੀ ਦਿੰਦੇ ਹੋ। ਇਸੇ ਤਰ੍ਹਾਂ ਹਰ ਨਾਗਰਿਕ ਹਰ ਚੀਜ਼ ਤੇ ਟੈਕਸ ਦੇ ਰਿਹਾ, ਫਿਰ ਵੀ ਸਰਕਾਰਾਂ ਘਾਟੇ ਤੇ, ਫਿਰ ਵੀ ਸਾਡਾ ਕੁਝ ਨਹੀਂ ਬਣਦਾ।
ਦੇਖੋ ਜੀ, ਤੁਸੀਂ ਨਾਂ ਲਿਆ ਪੰਜਾਬ ਦਾ, ਮੈਨੂੰ ਅੱਜ ਦਾ ਪੰਜਾਬ ਦੇਖ ਕੇ ਬਹੁਤ ਦੁੱਖ ਹੁੰਦਾ। ਯਾਦ ਕਰੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਪੰਜਾਬ ਜਿਹੜਾ ਕਿੱਡਾ ਵੱਡਾ ਪੰਜਾਬ ਸੀ।
ਅਫਗਾਨਿਸਤਾਨ ਤੋਂ ਲੱਗ ਕੇ ਚਾਈਨਾ ਦੇ ਵਿੱਚ ਤਿੱਬਤ ਤੱਕ ਸਾਰਾ, ਇਨਕਲੂਡਿੰਗ ਆ ਵੀ ਪੰਜਾਬ, ਪਾਕਿਸਤਾਨ ਵੀ ਸਾਰਾ, ਐਡਾ ਵੱਡਾ ਪੰਜਾਬ ਸੀ। ਤੇ ਰਾਜ ਇੰਨਾ ਸੈਕੂਲਰ ਸੀ ਕਿ ਜੇ ਮਹਾਰਾਜਾ ਰਣਜੀਤ ਸਿੰਘ ਨੇ ਸਿੱਖਾਂ ਵਾਸਤੇ ਗੁਰਦੁਆਰਿਆਂ ਦੇ ਉੱਤੇ ਸੋਨੇ ਤੇ ਮੁਕਟ ਚੜਾਏ ਨਾ, ਕਲਸ਼ ਚੜਾਏ, ਤੇ ਮੁਸਲਮਾਨਾਂ ਦੀਆਂ ਮਸਜਿਦ ਜਿਹੜੀਆਂ ਸੀ ਉਹਦੇ ਵਾਸਤੇ ਵੀ ਸੋਨਾ ਜਿਹੜਾ।
ਅੱਛਾ, ਮੈਨੂੰ ਤੁਹਾਡੀ ਇੱਕ ਗੱਲ ਤੋਂ ਚੇਤੇ ਗੱਲ ਆ ਗਿਆ ਵੀ ਰਣਜੀਤ ਸਿੰਘ ਇੰਨਾ ਸੋਨਾ ਚਾੜਨ ਦੇ ਬਾਵਜੂਦ ਵੀ ਉਹ ਮੰਦਰਾਂ ਦੇ ਵੀ ਸੋਨਾ ਚਾੜ ਰਿਹਾ, ਦਰਬਾਰ ਸਾਹਿਬ ਤੇ ਵੀ ਸੋਨਾ ਚਾੜਿਆ, ਮਸਜਿਦ ਦਾ ਵੀ ਸੋਨਾ ਵੀ ਦੇ ਰਿਹਾ, ਫਿਰ ਵੀ ਉਹ ਰਾਜ ਅਮੀਰ ਹੀ ਅਮੀਰ ਹੁੰਦਾ ਗਿਆ।
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਮੁੱਢਲੀਆਂ ਗੱਲਾਂ ਦੱਸਣ ਲੱਗਾ ਕਿ ਉਸ ਵੇਲੇ ਦਾ ਰਾਜ ਵੇਖੋ ਕੀ ਸੀ, ਸੈਕੂਲਰ ਸੀ, ਸਾਰਿਆਂ ਧਰਮਾਂ ਵਾਸਤੇ ਇੱਕੋ ਹੀ ਸੀ।
ਇਹ ਸਭ ਕੁਝ ਖਾਈ ਵੀ ਜਾ।
ਠੀਕ ਹੈ, ਜਿਹੜੇ ਪੁਲਿਸ ਵਾਲੇ ਜਾਂ ਆਰਮੀ ਵਾਲੇ ਸੀ ਉਹਨਾਂ ਨੂੰ ਅਧਿਕਾਰ ਨਹੀਂ ਸੀ ਕਿ ਉਹ ਕਿਸੇ ਨਾਗਰਿਕ ਨੂੰ ਜਿਹੜਾ ਪਰੇਸ਼ਾਨ ਕਰੇ, ਉਹਨਾਂ ਨੂੰ ਵੀ ਸਜ਼ਾ ਉਸੇ ਵੇਲੇ ਦਿੱਤੀ ਜਾਂਦੀ। ਫਿਰ ਇਹਦੇ ਨਾਲ ਨਾਲ ਮਹਾਰਾਜਾ ਰਣਜੀਤ ਸਿੰਘ ਲਾਅ ਐਂਡ ਆਰਡਰ ਇੰਨਾ ਜ਼ਬਰਦਸਤ ਸੀ ਕਿ ਜੇ ਕੋਈ ਔਰਤ ਜਾਂ ਲੜਕੀ ਗਹਿਣੇ ਪਾ ਕੇ ਬਾਜ਼ਾਰ ਦੇ ਵਿੱਚ ਰਾਤ ਨੂੰ ਵੀ ਤੁਰ ਪਵੇ ਨਾ, ਮਜਾਲ ਆ ਕਿਸੇ ਦੀ, ਮਜਾਲ ਆ ਕਿਸੇ ਦੀ ਕਿ ਉਸ ਵੱਲ ਵੇਖ ਵੀ ਸਕੇ। ਇੰਨਾ ਜ਼ਬਰਦਸਤ ਲਾਅ ਐਂਡ ਆਰਡਰ ਸੀ। ਅੱਜ ਸਾਰੀਆਂ ਚੀਜ਼ਾਂ ਸਾਰੀਆਂ ਖਤਮ ਨੇ, ਪੰਜਾਬ ਹੀ ਖਤਮ ਹੈ, ਤਿੰਨ ਟੁਕੜੇ ਹੋ ਗਏ, ਇੰਨਾ ਕੁ ਪੰਜਾਬੀ ਰਹਿ ਗਈ ਹੈ।
ਚਾਰ ਚਾਰ ਹੋ ਗਏ ਜੀ।
ਹਾਂ, ਚਾਰ ਹੁਣ ਰਹਿ ਕੀ ਗਿਆ ਸਾਡੇ ਕੋਲ?
ਇੱਕ ਮਾਝਾ, ਮਾਲਵਾ, ਦੁਆਬਾ, ਇੱਕ ਹੋਰ ਹੋ ਗਿਆ ਜੀ।
ਬਸ।
ਇੱਕ ਹੋਰ ਕਹਿੰਦੇ ਆ ਸਾਡਾ ਪੁਆਧ ਦਾ ਇਲਾਕਾ ਵਾ, ਪੁਆਧ ਵਾਲੇ ਆਪਣੇ ਆਪ ਨੂੰ ਵੱਖਰਾ ਸਮਝੀ ਫਿਰਦੇ ਆ।
ਨਹੀਂ, ਸਮਝਣ ਨੂੰ ਤਾਂ ਸਮਝਣ ਦਿਓ, ਜਿਹੜਾ ਅਫੀਸ਼ੀਅਲ ਨਕਸ਼ਾ ਸਾਡਾ ਉਹ ਜੇ ਵੇਖੀਏ ਤੇ ਛੋਟਾ ਜਿਹਾ ਪੰਜਾਬ ਰਹਿ ਗਿਆ। ਠੀਕ ਹੈ ਜੀ। ਇਹ ਪੰਜਾਬ ਦੇ ਵਿੱਚ ਹੁਣ ਇਹ ਇਹਨਾਂ ਨੇ ਜਿਹੜੀ ਰਾਜਨੀਤੀ ਚੱਲੀ ਸੀ ਨਾ ਵੀ ਇੱਥੇ ਸਿੱਖ ਰਾਜ ਕਰ, ਇਸ ਕਰਕੇ ਪੰਜਾਬੀ ਸੂਬਾ ਮੰਗਿਆ ਸੀ ਤੇ ਛੋਟਾ ਕਰ ਲਿਆ, ਹਿਮਾਚਲ ਹਟਾ ਲਿਆ ਵਿੱਚੋਂ, ਹਰਿਆਣਾ ਹਟਾ ਲਿਆ। ਹੁਣ ਪੰਜਾਬ ਦੀ ਦਰਪੇਸ਼ ਜਿਹੜੀਆਂ ਪ੍ਰੋਬਲਮਸ ਹੈ, ਇੱਕ ਨਹੀਂ ਬਹੁਤ ਸਾਰੀਆਂ।
ਜਿਵੇਂ
ਪੰਜਾਬ ਨੂੰ ਮਤੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ ਹੈ। ਪਾਰਟੀ ਕੋਈ ਵੀ ਹੋਵੇ, ਇਰਰਿਸਪੈਕਟਿਵ ਆਫ ਪਾਰਟੀ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਆਮ ਆਦਮੀ, ਚਾਹੇ ਕੁਝ ਵੀ, ਪੰਜਾਬ ਨਾਲ ਬਹੁਤ ਮਾੜਾ ਸਲੂਕ ਕੀਤਾ ਜਾਂਦਾ ਹੈ। ਪਹਿਲੀ ਤੇ ਗੱਲ ਹੈ ਕਿ ਹੁਣ ਤੁਸੀਂ ਦੇਖੋ, ਕੋਈ ਫੰਡ ਉੱਥੋਂ ਰਿਲੀਜ਼ ਨਹੀਂ ਕੀਤਾ ਜਾਂਦਾ, ਕੋਈ ਜੇ ਫੰਡ ਜਿਹੜੇ ਬਣਦੇ ਵੀ ਹੈ ਉਹ ਵੀ ਨਹੀਂ ਦਿੱਤੇ ਜਾਂਦੇ। ਕਰਜ਼ਾ ਜਿਹੜਾ ਮਾਫ ਕਰਨੇ, ਹੁਣ ਕਰਜ਼ਾ ਜਿਹੜਾ ਚੜਿਆ, ਬੇਸਿਕਲੀ ਕਰਜ਼ਾ ਚੜਿਆ ਸੀ ਉਸ ਵੇਲੇ ਜਦੋਂ ਅੱਤਵਾਦ ਦਾ ਸਮਾਂ ਆਇਆ ਸੀ, ਲੜਾਈ ਹੋਈ ਸੀ ਤੇ ਲਾਅ ਐਂਡ ਆਰਡਰ ਤੇ ਪੈਸਾ ਬੜਾ ਖਰਚ ਹੋਇਆ ਤੇ ਸਰਕਾਰ ਨੂੰ ਦੇਣਾ ਬਣਦਾ ਸੀ।
ਸੈਂਟਰਲ ਗਵਰਨਮੈਂਟ ਨੂੰ ਦੇਣਾ ਬਣਦਾ ਸੀ, ਕੋਈ ਪੈਸਾ ਨਹੀਂ ਦਿੱਤਾ ਉਹਦੇ 'ਚੋਂ। ਪੰਜਾਬ ਇਕੱਲਾ ਹੀ ਉਤਾਰਦਾ ਗਿਆ। ਹੁਣ ਇੰਨਾ ਪੰਜਾਬ ਦਾ ਕਰਜ਼ਾ ਜਿਹੜਾ ਹੁਣ ਮੇਰੇ ਖਿਆਲ 4 ਲੱਖ ਦੇ ਕਰੋੜ ਦੇ ਲਾਗੇ ਚਾਗੇ ਚਲਾ ਗਿਆ। ਇਹ ਵੱਧਦਾ ਹੀ ਗਿਆ। ਜਿਹੜੀ ਹੁਣ ਤੁਸੀਂ ਫਰੀਬੀਜ਼ ਦੀ ਗੱਲ ਕੀਤੀ ਹੈ ਕਿ ਮੁਫਤ ਦੇ ਰਹੇ ਨੇ, ਹੁਣ ਮੁਫਤ ਜਿਹੜੇ ਦੇ ਰਹੇ ਨੇ, ਇਹ ਮੰਦਭਾਗੀ ਗੱਲ ਹੈ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ, ਇਹਨਾਂ ਨੇ ਆਪਣੀ ਸੋਚ ਬਣਾ ਲਈ। ਸੋਚ ਇਹ ਬਣਾ ਲਈ ਹੈ ਕਿ ਹਰ ਹਾਲਤ ਦੇ ਵਿੱਚ ਅਸੀਂ ਇਹ ਵੋਟਰ ਜਿਹੜੇ ਆ ਨਾ, ਇਹਨਾਂ ਦੇ ਕੋਲੋਂ ਵੋਟਾਂ ਲੈਣੀਆਂ, ਚਾਹੇ ਜਿਸ ਤਰ੍ਹਾਂ ਮਰਜ਼ੀ ਲਓ। ਹੁਣ ਦੀ ਇਲੈਕਸ਼ਨ ਦੀਆਂ ਗੱਲਾਂ ਮੈਂ ਕਰਨ ਲੱਗਾ। ਪਹਿਲੀ ਗੱਲ ਕਿ ਪਿਆਰ ਨਾਲ ਲਓ, ਤੇ ਪੁਚਕਾ ਕੇ ਭਈ ਸਾਨੂੰ ਵੋਟ ਪਾਓ। ਜੇ ਨਹੀਂ ਹੈ ਤੇ ਪੈਸਾ ਸੁੱਟੋ, ਪੈਸਾ ਸੁੱਟੋ। ਸ਼ਰਾਬ ਵੇਚੀ ਜਾ ਰਹੀ ਹੈ, ਦੂਜੇ ਨਗਦ ਪੈਸੇ ਦਿੱਤੇ ਜਾ ਰਹੇ, ਉਸ ਤਰ੍ਹਾਂ ਲਓ। ਇਸੇ ਤਰ੍ਹਾਂ ਜਦੋਂ ਇਲੈਕਸ਼ਨ ਨਹੀਂ ਹੁੰਦੀ, ਉਦੋਂ ਵੀ ਆਪਣੇ ਨਾਲ ਰੱਖਣ ਵਾਸਤੇ ਇਹ ਫ੍ਰੀ ਦੀਆਂ ਚੀਜ਼ਾਂ ਦਿੰਦੇ ਆ ਵੀ ਅਸੀਂ ਔਰਤਾਂ ਨੂੰ 1000 ਰੁਪਈਆ ਦਿਆ ਕਰਾਂਗੇ, ਅਸੀਂ ਸਾਈਕਲ ਦੇਵਾਂਗੇ, ਅਸੀਂ ਸਮਾਰਟਫੋਨ ਦੇਵਾਂਗੇ। ਇਹੋ ਜਿਹੀਆਂ ਤੁਸੀਂ ਵੇਖਦੇ ਹੋ। ਇਹਦਾ ਪਿੱਛੇ ਮਤਲਬ ਇਹ ਹੁੰਦਾ ਹੈ ਕਿ ਇਹ ਲੋਕ ਜਿਹੜੇ ਆ, ਗਰੀਬ ਲੋਕ, ਹੁਣ ਤੁਸੀਂ ਮੋਦੀ ਦਾ ਵੇਖੋ, 80 ਕਰੋੜ, ਹਿੰਦੁਸਤਾਨ ਦੇ 80 ਕਰੋੜ ਬੰਦਿਆਂ ਨੂੰ 5-5 ਕਿਲੋ ਕਣਕ ਅਨਾਜ ਫ੍ਰੀ। ਇਹਦਾ ਮਤਲਬ ਇਹ ਹੈ ਕਿ ਤੁਸੀਂ ਕੀ ਸਮਝਦੇ ਹੋ ਕਿ ਸਾਡੇ ਮੁਲਕ ਦੇ ਵਿੱਚ 80 ਕਰੋੜ ਗਰੀਬ ਨੇ, ਤਾਂ ਹੀ ਦਿੰਦੇ ਹੋ ਨਾ। 80 ਕਰੋੜ ਗਰੀਬ ਹੈ ਔਰ ਤੁਸੀਂ ਇਹ ਪਾਲਿਸੀਜ਼ ਸਰਕਾਰਾਂ ਦੀਆਂ ਇਹ ਨੇ ਕਿ ਗਰੀਬਾਂ ਨੂੰ ਗਰੀਬ ਹੀ ਰੱਖੋ, ਉੱਠਣ ਨਾ ਦਿਓ। ਇਹ ਪਾੜਾ ਜਿਹੜਾ ਅਮੀਰੀ ਗਰੀਬੀ ਦਾ, ਇਹਨੂੰ ਵਧਾਓ ਤਾਂ ਕਿ ਅਸੀਂ ਰਾਜ ਕਰਦੇ ਰਹੀਏ। ਜੇ ਇਹ ਸਾਡੇ ਬਰਾਬਰ ਆ ਗਏ, ਇਹ ਪੜ੍ਹ ਲਿਖ ਗਏ, ਇਹ ਚੰਗੇ ਸਿਹਤਮੰਦ ਹੋ ਗਏ, ਇਹਨਾਂ ਕੋਲ ਪੈਸਾ ਬਹੁਤ ਆ ਗਿਆ, ਬੇਰੁਜ਼ਗਾਰੀ ਖਤਮ ਹੋ ਗਈ, ਇਹਦੇ ਬਰਾਬਰ ਹੋ ਕੇ ਸਾਡੇ ਨਾਲ ਲੜਨਗੇ। ਇਹ ਪਾਲਿਸੀ ਹੈ ਕਿ ਗਰੀਬ ਨੂੰ ਗਰੀਬ ਰੱਖੋ। ਇਸ ਕਰਕੇ ਇਹ ਜਿਹੜੀਆਂ ਫ੍ਰੀ ਦੀਆਂ ਚੀਜ਼ਾਂ ਦੇ ਰਹੇ। ਹੁਣ ਇਹਨੂੰ ਸਮਝਿਆ ਜਾਵੇ ਤੇ ਇਹ ਸਹਾਇਤਾ ਤੇ ਨਹੀਂ ਹੈ, ਸਹਾਇਤਾ ਨਹੀਂ ਹੈ, ਇਹ ਤੇ ਇੱਕ ਖੈਰ ਦੇਣ ਵਾਲੀ ਗੱਲ ਹੈ, ਇਹ ਮੰਗਤੇ ਬਣਾਉਣ ਵਾਲੀ ਗੱਲ ਹੈ, ਭਿਖਾਰੀ ਬਣਾਉਣ ਵਾਲੀ ਗੱਲ ਹੈ। ਵੀ ਤੁਸੀਂ ਰੋਟੀ ਤੁਹਾਨੂੰ ਚਾਹੀਦੀ ਹੈ ਨਾ, ਆਹ ਲਓ ਫੜੋ ਰੋਟੀ, ਰਾਤ ਨੂੰ ਰੋਟੀ ਪਕਾਓ ਤੇ ਸਾਨੂੰ ਵੋਟਾਂ ਪਾਓ, ਤੇ ਆਮ ਆਦਮੀ ਨੂੰ ਤਸੱਲੀ ਹੋ ਜਾਂਦੀ ਹੈ ਇਸੇ ਗੱਲ ਦੇ ਵਿੱਚ। ਤੋ ਇਹ ਸਿਸਟਮ ਜਿਹੜਾ ਬੜਾ ਵਿਗੜ ਗਿਆ। ਮੈਂ ਤੁਹਾਨੂੰ ਗੱਲ ਦੱਸੀ ਸੀ ਮਹਾਰਾਜਾ ਰਣਜੀਤ ਸਿੰਘ ਦੀ ਉਸ ਦੇ ਰਾਜ ਦਾ ਤੇ ਇਸ ਦੇ ਰਾਜ ਦਾ ਜ਼ਮੀਨ ਅਸਮਾਨ ਦਾ ਫਰਕ ਹੋ ਗਿਆ।
ਜੀ,
ਅੱਜ ਦੇ ਜਿਹੜੇ ਨੇਤਾ ਏ, ਇਹ ਬੜੇ ਭੁੱਖੇ ਹੋ ਗਏ ਆ, ਲੁੱਟਣ ਲੱਗ ਪਏ ਆ, ਢਿੱਡ ਨਹੀਂ ਭਰਦਾ। ਥੋੜੀ ਵੀ ਪੈਸਾ ਆ ਜਾਵੇ ਤਾਂ ਵੀ ਕਹਿੰਦੇ ਇਹ ਤੋਂ ਜ਼ਿਆਦਾ ਹੋਣਾ ਚਾਹੀਦਾ। 100 ਕਰੋੜ ਆਇਆ 1000 ਆਉਣਾ ਚਾਹੀਦਾ, 1000 ਹੈ ਤੇ 10,000, ਲੱਖ, 5 ਲੱਖ, ਕਰੋੜਾਂ ਦੇ ਪੈਸਾ ਆਉਣਾ ਚਾਹੀਦਾ। ਭੁੱਖ ਨਹੀਂ ਮਿਟ ਰਹੀ ਤੇ ਉਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ 5 ਸਾਲਾਂ ਬਾਅਦ ਇਲੈਕਟ ਕਰਕੇ ਭੇਜ ਦਿੰਦੇ ਹੋ ਬੰਦੇ ਨੂੰ, ਤੇ ਫੇਰ ਉਹਨੂੰ ਥੱਲੇ ਵੋਟਰ ਤੇ ਕੁਝ ਕਰ ਨਹੀਂ ਸਕਦੇ, ਨਹੀਂ ਵਾਪਸ ਥੋੜ੍ਹਾ ਬੁਲਾ ਸਕਦੇ।
ਜੀ।
ਉਹ ਉੱਥੇ ਜੰਮ ਜਾਂਦੇ। ਰਾਜ ਖਜ਼ਾਨਾ ਉਹਨਾਂ ਕੋਲ ਆ ਗਿਆ, ਲਾਅ ਐਂਡ ਆਰਡਰ ਉਹਨਾਂ ਕੋਲ ਆ ਗਿਆ, ਕਾਨੂੰਨ ਉਹਨਾਂ ਕੋਲ ਆ ਗਿਆ, ਸ਼ਕਤੀ ਉਹਨਾਂ ਕੋਲ ਆ ਗਈ, ਉਹ ਜੋ ਮਰਜ਼ੀ ਕਰਨ। ਫਿਰ ਉਹ ਆਪਣੇ ਵਾਸਤੇ ਕਰਦੇ, ਤੁਹਾਡੇ ਵਾਸਤੇ ਨਹੀਂ ਕਰਦੇ। ਤੁਹਾਨੂੰ ਚੋਗਾ ਪਾਉਂਦੇ ਆ ਵੀ ਆਹ ਲਓ, ਟਿਕੇ ਰਹੋ ਯਾਰ, ਆਹ ਲਓ ਫੜੋ ਰੋਟੀ, ਆਹ ਲਓ ਫੜੋ ਦਵਾਈਆਂ, ਆਹ ਲਓ ਫੜੋ ਦਾਲ ਫੁਲਕਾ।
ਦਾਲ ਫੜੋ,
ਇਹ ਗੱਲ ਚੱਲ ਰਹੀ ਹੈ ਔਰ ਇਹ ਬੜੀ ਮੰਦਭਾਗੀ ਗੱਲ ਹੈ, ਰਾਜਨੀਤੀ ਨਹੀਂ ਹੈ। ਰਾਜਨੀਤੀ ਦਾ ਗੱਲ ਇਹ ਹੈ ਕਿ ਪਾਰਟੀ ਹੋਵੇ ਜਿਹੜੀ ਜਦੋਂ ਬੰਦੇ ਨੇਤਾ ਨਿਕਲਣ ਤੇ ਜਿਨ੍ਹਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਉਹਨਾਂ ਦੀ ਸਾਰ ਲਵੇ ਪਿੱਛੇ, ਉਹਨਾਂ ਦੇ ਵਿੱਚ ਜਾਵੇ, ਉਹਨਾਂ ਦੀਆਂ ਗੱਲਾਂ ਸੁਣੇ, ਉਹਨਾਂ ਦੀਆਂ ਪ੍ਰੋਬਲਮ ਸੁਣੇ। ਹੁਣ ਅੱਜ ਜਿਹੜੀ ਮੈਂ ਸਮਝਦਾ ਨਾ, ਜਿਹੜੀ ਤੁਹਾਨੂੰ ਦੱਸਣ ਲੱਗਾ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਜੜ੍ਹ ਆ, ਪੁਆੜੇ ਦੀ ਜੜ੍ਹ, ਮੁਰਦਿਆਂ ਦੀ ਜੜ੍ਹ ਆ, ਉਹ ਆ ਬੇਰੁਜ਼ਗਾਰੀ। ਕਿਉਂਕਿ ਬੱਚੇ ਜਦੋਂ ਹੁਣ ਇੱਕ ਮਾਂ ਬਾਪ ਦੇ ਘਰ ਬੱਚਾ ਪੈਦਾ ਹੁੰਦਾ ਤੇ ਮਾਂ ਬਾਪ ਐਕਸਪੈਕਟ ਕਰਦੇ ਆ ਵੀ ਇਹ ਕਮਾਈ ਕਰੂਗਾ, ਸਾਡੇ ਤੋਂ ਉੱਚਾ ਉੱਠੇਗਾ, ਤੇ ਉਹਨੂੰ ਪੜ੍ਹਾਉਂਦੇ ਆ ਪਹਿਲੋਂ। ਪਹਿਲੋਂ ਤੇ ਪੜ੍ਹਾਈ ਦਾ ਸਤਿਆਨਾਸ਼ ਆ ਸਾਡੇ। ਇਹ ਇੰਟਰਸਟਿਡ ਨਹੀਂ, ਪਾਰਟੀਆਂ ਸਰਕਾਰਾਂ ਨਹੀਂ ਇੰਟਰਸਟਿਡ। ਮੈਂ ਸਰਕਾਰ ਦੇ ਵਿੱਚ ਰਿਹਾ, ਐਜੂਕੇਸ਼ਨ ਸੈਕਟਰੀ ਰਿਹਾ, ਮੈਂ ਲੈ ਕੇ ਗਿਆ ਲਿਸਟ ਚੀਫ ਮਿਨਿਸਟਰ ਕੋਲ।
ਅੱਛਾ।
ਚੱਲ ਅੱਜ ਮੈਂ ਹੁਣ ਚੀਫ ਮਿਨਿਸਟਰ ਦਾ ਨਾਂ ਨਹੀਂ ਲੈਂਦਾ, ਚੀਫ ਮਿਨਿਸਟਰ ਕੋਲ ਮੈਂ ਲੈ ਕੇ ਗਿਆ ਲਿਸਟ। ਮੈਂ ਕਿਹਾ ਜੀ ਆਹ ਸਕੂਲ ਪ੍ਰਮੋਟ ਕਰਨੇ ਆ, ਵੀ 10ਵੀਂ ਤੋਂ 12ਵੀਂ ਤੱਕ ਅਸੀਂ ਸਕੂਲ ਪ੍ਰਮੋਟ ਕਰਨੇ ਆ, ਆਹ ਲਿਸਟ ਦੇਖ ਲਓ ਵੀ ਇਹ ਠੀਕ ਹੈ, ਕਰ ਦਈਏ। ਮੈਨੂੰ ਕਹਿੰਦੇ ਆ, ਕਹਿੰਦੇ ਮੇਰੇ ਇਲਾਕੇ ਦਾ ਸਕੂਲ ਤਾਂ ਨਹੀਂ ਰੱਖਿਆ ਵਿੱਚ। ਮੈਂ ਕਿਹਾ ਜੀ ਰੱਖੇ ਆ 5 ਸਕੂਲ ਤੁਹਾਡੇ ਇਲਾਕੇ ਦੇ। ਉਹ ਨਹੀਂ ਕਰਨੇ ਕਹਿੰਦੇ।
ਅੱਛਾ।
ਉਹ ਨਹੀਂ ਕਰਨੇ ਕਹਿੰਦਾ ਪ੍ਰਮੋਟ।
ਕਿਉਂ?
ਕਿਉਂ? ਹੁਣ ਤੁਸੀਂ ਆਪ ਸਮਝ ਲਓ ਕਿਉਂ, ਕਿਉਂ ਤੇ ਆਪ ਸਮਝੋ ਨਾ ਤੁਸੀਂ ਕਿ ਇਹ ਚਾਹੁੰਦੇ ਹੀ ਨਹੀਂ ਸਕੂਲ ਪ੍ਰਮੋਟ ਕਰੀਏ, ਬੱਚੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਚੰਗੀ ਹੋਵੇ, ਇਹ ਪੜ੍ਹ ਲਿਖ ਜਾਣ ਤੇ ਮੇਰੇ ਵਾਂਗੂ ਬੋਲਣ, ਫਿਰ ਇਹ ਦੱਬੇ ਹੀ ਰਹਿਣ ਤੇ ਚੰਗਾ, ਐਜੂਕੇਸ਼ਨ ਹੀ ਨਾ ਦਿਓ। 8ਵੀਂ ਤੱਕ
ਬੱਚਿਆਂ ਨੂੰ ਐਜੂਕੇਸ਼ਨ ਨਾ ਮਿਲੇ ਤੇ ਉਹ ਬੋਲਣ ਜੋਗੇ ਨਾ ਰਹਿਣ, ਆਪਣੇ ਹੱਕ ਨਾ ਮੰਗਣ।
ਨਾ ਤੇ ਗੱਲ ਹੀ ਨਾ ਹਾਂ, ਗੁਲਾਮ ਦੇ ਗੁਲਾਮ ਰਹਿਣ। ਇਹ ਦੇਖੋ ਕਿੱਡੀ ਗੰਦੀ ਪਾਲਿਸੀ ਹੈ, ਰਾਜਨੀਤਿਕ ਪਾਲਿਸੀ। ਇਹ ਸੱਚੀ ਗੱਲ ਹੈ। ਸਕੂਲਾਂ ਦੇ ਵਿੱਚ 8ਵੀਂ ਤੱਕ ਬਿਨਾਂ ਇਮਤਿਹਾਨ ਲਏ ਪਾਸ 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 ਪਾਸ। ਹੁਣ ਜਿਹਨੂੰ ਪਾਸ ਹੀ ਕਰਨਾ, ਉਹ ਬੱਚਾ ਕਿੱਥੋਂ ਪੜ੍ਹੇਗਾ ਜੀ?
ਨਹੀਂ ਪੜ੍ਹਨਾ।
ਉਹਨੇ ਕਹਿਣਾ ਮੈਂ ਪਾਸ ਤੇ ਹੋ ਹੀ ਜਾਣਾ, ਮੈਂ ਕਿਉਂ ਪੜ੍ਹਾਂ? 8ਵੀਂ ਤੱਕ ਪੜ੍ਹ ਕੇ ਅੱਗੋਂ ਖੋਖਲੇ ਹੋ ਜਾਂਦੇ, ਝੂਠੇ ਸਰਟੀਫਿਕੇਟ ਬਣਦੇ ਆ, ਝੂਠੇ ਜਿਹੜੇ ਕਾਗਜ਼ਾਤ ਕਰਦੇ ਨੇ ਸਰਟੀਫਿਕੇਟ ਲੈ ਕੇ, ਤੇ ਉਹ ਆਉਂਦਾ ਜਾਂਦਾ ਕੁਛ ਹੁੰਦਾ ਨਹੀਂ। ਪੜ੍ਹਾਈ ਤੇ ਉਹ ਕੀਤੀ ਨਹੀਂ।
ਦਰਸ਼ਕੋ, ਇੱਥੇ ਇੱਕ ਗੱਲ ਮੈਂ ਤੁਹਾਡੇ ਨਾਲ ਇੱਥੇ ਸਾਂਝੀ ਕਰ ਦਿਆਂ ਥੋੜ੍ਹਾ ਜਿਹਾ।
ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੀ ਨੋਮੀਨੇਸ਼ਨ ਹੋ ਚੁੱਕੀ ਹੈ। ਇੱਕ ਦੋ ਐਮਪੀਆਂ ਦਾ ਪਤਾ ਲੱਗ ਚੁੱਕਾ ਹੈ, ਭਾਵੇਂ ਕਿ ਭਰੋਸੇਯੋਗ ਸੂਤਰਾਂ ਤੋਂ ਪੱਕੀ ਰਿਪੋਰਟ ਮਿਲ ਗਈ ਹੈ ਕਿ ਉਹਨਾਂ ਨੇ ਗਲਤ ਡਾਕੂਮੈਂਟ ਲਾ ਕੇ, ਝੂਠੇ ਸਰਟੀਫਿਕੇਟ ਲਾ ਕੇ ਆਪਣੀ ਨੋਮੀਨੇਸ਼ਨ ਕੀਤੀ ਹੈ। ਉਹ ਕੌਣ ਨੇ, ਆਉਣ ਵਾਲੀ ਵੀਡੀਓ 'ਚ ਇਹ ਜ਼ਰੂਰ ਦੇਖਣ ਦਾ ਤੁਹਾਨੂੰ ਦੇਖਣ ਲਈ ਮਿਲੂਗਾ।
ਨਹੀਂ, ਮੈਂ ਤੁਹਾਨੂੰ ਮੈਨੂੰ ਭਰੋਸੇਯੋਗ ਸੂਤਰ ਤੋਂ ਪਤਾ, ਆਥੈਂਟੀਕੇਟਡ ਹੈ, ਕਿਉਂਕਿ ਮੈਂ ਇਸ ਤਰ੍ਹਾਂ ਦੇ ਕਿੱਸੇ ਦੇ ਵਿੱਚੋਂ ਲੰਘਿਆ।
ਜੀ ਜੀ ਜੀ।
ਮੈਂ ਆਪ ਸੀ ਫਰੀਦਕੋਟ ਇਲੈਕਸ਼ਨ ਲੜੀ ਸੀ, ਉੱਥੇ ਮੁਹੰਮਦ ਸਦੀਕ ਮੇਰੇ ਸਾਹਮਣੇ ਸੀ। ਮੁਹੰਮਦ ਸਦੀਕ ਤੇ ਦੋ ਸਰਟੀਫਿਕੇਟ ਬਣੇ ਆ, ਇੱਕ ਉਹ ਮਰਾਸੀ ਵਾਲਾ ਤੇ ਇੱਕ ਡੂਮ ਵਾਲਾ।
ਜੀ ਜੀ।
ਮੈਂ ਉੱਥੇ ਰਿਟਰਨਿੰਗ ਆਫੀਸਰ ਨੂੰ ਦਿਖਾਏ, ਮੈਂ ਕਿਹਾ ਜੀ ਦੋ ਸਰਟੀਫਿਕੇਟ ਕਿਸ ਤੋਂ ਹੋ ਸਕਦੇ ਆ?
ਹਾਂ।
ਇੱਕ ਤੇ ਝੂਠਾ ਨਾ ਇਹਦੇ ਚੋਂ, ਜੇ ਦੋ ਸਰਟੀਫਿਕੇਟ ਬਣੇ ਤੇ ਇਨਕੁਆਇਰੀ ਕਰੋ ਤੇ ਇਹਨੂੰ ਓਨਾ ਚਿਰ ਸਟੇ ਕਰੋ, ਇਲੈਕਸ਼ਨ ਨਾ ਲੜਨ ਦਿਓ। ਕਾਰਵਾਈ ਕੋਈ ਨਹੀਂ। ਇਹ ਸਰਕਾਰਾਂ ਹੈ। ਹੁਣ ਮੈਨੂੰ ਦੱਸੋ, ਕਰਮਜੀਤ ਅਨਮੋਲ ਜਿਹੜਾ ਫਰੀਦਕੋਟ ਤੋਂ ਫੇਰ ਖੜਾ ਹੈ, ਇਹ ਮਰਾਸੀ ਹੈ, ਇਹ ਸਕੂਲ ਦੇ ਵਿੱਚ ਇਹਦੀ ਕਾਸਟ ਮਰਾਸੀ ਲਿਖੀ ਹੈ, ਜਿਹੜੀ OBC ਹੈ, ਤੇ ਇਹਨੇ ਸਰਟੀਫਿਕੇਟ ਬਣਵਾ ਲਿਆ ਡੂਮ ਦਾ, ਡੂਮ ਸ਼ਡਿਊਲ ਕਾਸਟ ਚ ਆਉਂਦੇ।
ਅੱਛਾ।
ਇਹ ਪਲਟਬਾਜ਼ੀਆਂ ਮਾਰਦੇ ਤੇ ਸਰਕਾਰਾਂ ਕਰਾਉਂਦੀਆਂ। ਇਹ ਭਗਵੰਤ ਮਾਨ ਨੂੰ ਨਹੀਂ ਪਤਾ।
ਨਹੀਂ, ਇਹ ਡੂਮ ਸ਼ਬਦ ਇਹ ਮਰਾਸੀਆਂ ਵਾਸਤੇ ਨਹੀਂ ਗਾ?
ਨਹੀਂ ਹੈ।
ਅੱਛਾ।
ਇਹ ਉਸ ਕਾਸਟਾਂ ਦੇ ਵਿੱਚ ਜਿਹੜੀਆਂ ਲਿਖੀਆਂ ਉਹਦੇ ਚ ਨਹੀਂ ਹੈ, ਇਹ ਸ਼ਡਿਊਲ ਕਾਸਟਾਂ ਚ ਹੈ।
ਜੀ।
ਤੇ ਇਹ ਕਰ ਇਹਨੇ ਉਹਨੇ ਵੀ ਇਹੋ ਹੀ ਕਰਾਇਆ ਸੀ ਨਾ ਮੁਹੰਮਦ ਸਦੀਕ ਨੇ, ਤੇ ਹੁਣ ਵੀ ਉਹੋ ਹੀ ਕਿੱਸਾ ਰਿਪੀਟ ਕੀਤਾ ਜਾ ਰਿਹਾ। ਤੇ ਮੈਨੂੰ ਸੁਣ ਲਓ, ਜਿਸ ਮੁਲਕ ਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਸ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ, ਇਹਦਾ ਕੁਝ ਨਹੀਂ ਬਣਨਾ। ਕਿਸੇ ਨੇ ਕੋਈ ਕਾਰਵਾਈ ਨਹੀਂ ਕਰਨੀ, ਨਾ ਇਲੈਕਸ਼ਨ ਕਮਿਸ਼ਨ ਨੇ ਕਰਨੀ ਹੈ ਤੇ ਨਾ ਕੋਰਟ ਨੇ ਕਰਨੀ। ਕਿੰਨੀ ਮੰਦੀ ਭਾਗੀ ਇਹ ਜੀਆਂ ਪ੍ਰੋਬਲਮ। ਅੱਜ ਮੈਂ ਜਿਹੜੀ ਗੱਲ ਕਹਿ ਰਿਹਾ,
ਜਿਨ੍ਹਾਂ ਦਾ ਨੀਂਹ ਪੱਥਰ ਹੀ ਝੂਠ ਤੋਂ ਰੱਖਿਆ ਗਿਆ, ਉਹ ਸਰਕਾਰ ਪੰਜਾਬ ਕਰੂਗੀ, ਪੰਜਾਬ ਲਈ ਕੀ ਕਰੂ?
ਮੈਂ ਉਹ ਗੱਲ ਕੰਪਲੀਟ ਕਰਨੀ ਚਾਹੁੰਦਾ। ਐਜੂਕੇਸ਼ਨ ਨਹੀਂ, ਬੇਰੁਜ਼ਗਾਰੀ ਹੈ, ਉਹ ਚਲਾ ਗਿਆ, ਨੌਕਰੀ ਨਹੀਂ ਕਿਉਂਕਿ ਆਉਂਦਾ ਜਾਂਦਾ ਕੁਛ ਨਹੀਂ, ਨੌਕਰੀ ਨਹੀਂ, ਫਰਸਟ੍ਰੇਸ਼ਨ ਹੋ ਗਈ, ਉਹ ਬੱਚੇ ਡਰੱਗਸ ਲੈਣ ਲੱਗ ਪੈਣਗੇ, ਆਪਣੇ ਮਾਨਸਿਕ ਸੰਤੁਲਨ ਜਿਹੜਾ ਉਹਨੂੰ ਡਰੱਗਸ ਲੈਣ ਲੱਗ ਪਏ। ਡਰੱਗਸ ਵਾਸਤੇ ਅੱਗੇ ਸੌਦਾਗਰ, ਆਹ ਪਾਰਟੀਆਂ ਵਾਲੇ ਹੀ ਸੌਦਾਗਰ ਹੈ, ਪੈਸਾ ਬੜਾ ਇਹਦੇ 'ਚ, ਬਾਹਰੋਂ ਮੰਗਵਾਉਂਦੇ ਆ, ਮੁੰਡੇ ਲੈਣ ਨੂੰ ਤਿਆਰ ਨੇ, ਉਹਨਾਂ ਨੂੰ ਦੇਈ ਜਾਂਦੇ, ਪੰਜਾਬ 'ਚ ਭਰਮਾਰ ਹੋ ਗਈ। ਹੁਣ ਤੁਸੀਂ ਮੈਨੂੰ ਦੱਸੋ ਵੀ ਇਹਨਾਂ ਮੁੱਦਿਆਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਨਹੀਂ ਹੈ।
ਭਗਵੰਤ ਮਾਨ ਦੀ ਕਿੰਨਾ ਚਿਰ ਸਰਕਾਰ ਹੋ ਗਈ ਹੈ? ਇਹ ਕਹਿੰਦੇ ਸੀ ਅਸੀਂ ਮਹੀਨੇ 'ਚ ਖਤਮ ਕਰਤਾ ਜੀ, ਸਗੋਂ ਜ਼ਿਆਦਾ ਹੋ ਗਿਆ ਹੈ।
ਨਾ, ਜ਼ਿਆਦਾ।
ਕੋਈ ਸੌਦਾਗਰ ਨਹੀਂ ਫੜਿਆ ਗਿਆ, ਕੋਈ ਬੱਚਿਆਂ ਵਾਸਤੇ ਸੈਂਟਰ ਨਹੀਂ ਖੋਲ੍ਹੇ ਗਏ, ਹਸਪਤਾਲਾਂ ਦਾ ਕੋਈ ਇੰਤਜ਼ਾਮ ਨਹੀਂ ਕੀਤਾ, ਆਹ ਸਕੂਲ ਵੀ ਡਰਾਮਾ ਕਰ ਦਿੱਤਾ। ਜਿਹੜੇ ਪਹਿਲਾਂ ਹੀ ਲੱਗੇ ਸੀ ਉਹੀ ਸਕੂਲ ਜਿਹੜੇ ਆ ਉਹਨਾਂ ਨੂੰ ਜੀ ਇਹ ਉਹ ਨਵਾਂ ਹੀ ਨਾਂ ਇਹਨਾਂ ਨੇ ਸ਼ੁਰੂ ਕਰ ਦਿੱਤਾ। ਤੇ
ਇਸ ਵਾਰ ਮੈਂ ਇੱਕ ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਸੁਣ ਰਿਹਾ ਸੀਗਾ, ਉਹ ਕਹਿੰਦੇ ਵੀ ਇਹ ਇਲੈਕਸ਼ਨਾਂ ਤੋਂ ਬਾਅਦ ਤੁਹਾਨੂੰ ਹਰ ਸਰਕਾਰੀ ਹਸਪੀਟਲ ਦੇ ਵਿੱਚ ਇਲਾਜ ਮਿਲੇਗਾ ਔਰ ਵਧੀਆ ਮਿਲੇਗਾ, ਤੁਹਾਨੂੰ ਕਿਸੇ ਪ੍ਰਾਈਵੇਟ ਹਸਪੀਟਲ ਤੇ ਜਾਣਾ ਨਹੀਂ ਪਏਗਾ। ਜਾਣਾ ਹੈ ਤੇ ਆਪਣੀ ਮਰਜ਼ੀ ਨਾਲ ਜਾਓਗੇ, ਪਰ ਅਸੀਂ ਇਲਾਜ ਸਰਕਾਰੀ ਹਸਪੀਟਲਾਂ 'ਚ ਪ੍ਰਾਈਵੇਟ ਹਸਪੀਟਲਾਂ ਨਾਲੋਂ ਵਧੀਆ ਕਰਕੇ ਦਿਖਾਵਾਂਗੇ।
ਇਹੋ ਤੇ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂ ਕਿ ਜੁਮਲੇਬਾਜ਼ੀ ਇੰਨੀ ਜ਼ਿਆਦਾ ਹੈ, ਝੂਠ
ਪਰ ਲੋਕ ਕਿਉਂ ਨਹੀਂ ਸਮਝਦੇ ਫਿਰ?
ਹੁਣ ਲੋਕਾਂ ਨੂੰ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਕਿ ਜਦੋਂ ਪਤਾ ਲੱਗ ਜਾਵੇ। ਹੁਣ ਮੋਦੀ ਦੇ 3500 ਕਿੱਸੇ ਨਿਕਲ ਆਏ, ਕੇਜਰੀਵਾਲ ਦੇ 3500 ਨਿਕਲੇ, ਜੇਲ੍ਹ ਅੰਦਰ ਹੈ, ਸਾਰੇ ਮਿਨਿਸਟਰ ਅੰਦਰ ਹੈ, ਵੀ ਇੰਨੇ ਕਰਪਟ।
ਕੇਜਰੀਵਾਲ ਸਾਹਿਬ ਤੇ ਬਾਹਰ ਆ ਗਏ।
ਉਹ ਨਹੀਂ ਜੀ, ਫੇਰ ਪਹਿਲੀ ਨੂੰ ਅੰਦਰ ਫੇਰ ਜਾਣਾ।
ਅੱਛਾ।
ਪਹਿਲੀ ਤੱਕ ਹੈ। ਆਹ ਇਲੈਕਸ਼ਨ ਦਾ ਜਿਹੜਾ ਨਾ ਥੋੜਾ ਬਹੁਤਾ ਕਰਨ ਵਾਸਤੇ ਸੁਪਰੀਮ ਕੋਰਟ ਨੇ ਕਿਹਾ ਵੀ ਇੰਨਾ ਚਿਰ ਵੇਖ ਲਓ, ਕਿਉਂਕਿ ਸਾਰਿਆਂ ਨੂੰ ਇੱਕੋ ਜਿਹਾ ਦੇਣਾ ਹੁੰਦਾ ਮੌਕਾ।
ਜੀ ਜੀ।
ਉਹ ਪਹਿਲੀ ਤੱਕ ਹੈ।
ਜੀ ਜੀ।
ਪਹਿਲੀ ਤੋਂ ਬਾਅਦ ਉੱਥੇ ਤੇ ਹੋਰ ਗੜਬੜ ਹੋ ਗਈ ਹੈ। ਦੇਖੋ, ਬਾਹਰ ਆਇਆ ਥੋੜੀ ਦੇਰ ਵਾਸਤੇ, 15 ਦਿਨ ਰਹਿ ਗਏ ਕੇਜਰੀਵਾਲ।
ਜੀ ਜੀ ਜੀ।
ਤਾਂ ਉਹਨਾਂ ਦੇ ਘਰ ਰਾਜ ਸਭਾ ਦੀ ਮੈਂਬਰ Swati Maliwal.
ਹਾਂ ਹਾਂ, ਅੱਜ ਖਬਰ ਆਈ ਹੈ।
ਖਬਰ ਆਈ ਹੈ।
ਜੀ।
Swati Maliwal ਆਈ ਤਾਂ ਉਹਨੂੰ ਕਹਿੰਦੇ ਅਸਤੀਫਾ ਦੇ, ਫਿਰ ਮੈਂ ਕਿਸੇ ਹੋਰ ਬੰਦੇ ਨੂੰ ਐਡਜਸਟ ਕਰਦਾ।
ਹਾਂ ਹਾਂ।
ਉਹ ਕਹਿੰਦੀ ਮੈਂ ਨਹੀਂ ਦੇਣਾ। ਲੜਾਈ ਹੋਈ।
ਜੀ ਜੀ।
ਉਹ ਕੁੜੀ ਨੂੰ ਮਾਰਿਆ, ਮੋਲੈਸਟ ਕੀਤਾ ਉਹਨਾਂ ਦਾ ਪੀਏ ਜਿਹੜਾ ਸੀ।
ਜੀ ਜੀ।
ਹੁਣ ਕੇਜਰੀਵਾਲ ਕਿੰਨਾ ਬੋਲਦਾ ਹੁੰਦਾ ਹੈ, ਇੰਨੀਆਂ ਪ੍ਰੈਸ ਕਾਨਫਰੰਸ, ਬੋਲਿਆ ਹੀ, ਬੋਲਦਾ ਹੀ ਨਹੀਂ।
ਉਹਨੂੰ ਕਿਉਂ ਆਪਣੇ ਉਹਦਾ ਜਿਹੜਾ ਹੈਗਾ ਵਾ ਉਹਦਾ ਵਾਪਸ ਲੈਣ ਦੀ ਗੱਲ ਕੀਤੀ ਜਾ ਰਹੀ ਹੈ?
ਕਿਉਂ? ਇਹ ਵੀ ਸੁਣ ਲਓ।
ਹਾਂਜੀ।
ਕਿਉਂਕਿ ਮਨੂ ਸਿੰਘ ਵੀ, ਅਭਿਸ਼ੇਕ ਮਨੂ ਸਿੰਘ ਵੀ ਐਡਵੋਕੇਟ ਹੈ ਬੜਾ ਵੱਡਾ, ਇਹਦਾ ਵਕੀਲ ਹੈ।
ਜੀ ਜੀ।
ਇਹ ਇਹਦੇ ਵਾਸਤੇ ਹੀ ਲੜਦਾ। ਉਹਨੇ ਇਹਨੂੰ ਜ਼ਮਾਨਤ ਦਵਾਈ ਹੈ ਤੇ ਇਹਨੇ ਪ੍ਰੋਮਿਸ ਕੀਤਾ ਕਿ ਤੈਨੂੰ ਰਾਜ ਸਭਾ ਦਾ ਮੈਂਬਰ ਮੈਂ ਬਣਾ ਦੂੰਗਾ।
ਅੱਛਾ, ਉਹਨੂੰ ਸਵਾਤੀ ਮਾਲੀ ਨੂੰ ਕੱਢ ਕੇ ਉਹਨੂੰ ਓਹੋ, ਇਹ ਫਿਰ ਡਿਕਟੇਟਰਸ਼ਿਪ ਹੋ ਗਈ ਤਾਂ।
ਇਹਨੂੰ ਲਾਉਣਾ ਚਾਹੁੰਦਾ ਹੈ। ਤੁਸੀਂ ਦੇਖੋ, ਮੈਂ ਤੁਹਾਨੂੰ ਦੱਸਦਾ ਹੁਣ, ਤੁਸੀਂ ਇਹ ਗੱਲ ਖੋਲ ਲਈ ਹੈ। 5 7 MP, 7 ਰਾਜ ਸਭਾ ਦੇ ਮੈਂਬਰ ਇਹਨੇ ਬਣਵਾਏ ਕੇਜਰੀਵਾਲ।
5 ਬਾਹਰ ਦੇ, 2 ਪੰਜਾਬ ਦੇ ਆ।
ਹਾਂ, ਜਿਹੜੇ 5 ਆਏ ਉਹ ਤੇ ਹੁਣ ਬੋਲਦੇ ਹੀ ਨਹੀਂ, ਉਹ ਇਸ ਤੋਂ ਪਰਾਂ ਹੋ ਗਏ ਆ। ਉਹਨਾਂ ਨੇ ਕੋਈ ਨਾ ਟਵੀਟ ਕੀਤਾ, ਨਾ ਕੋਈ ਬਿਆਨ ਦਿੱਤਾ, ਕੁਛ ਨਹੀਂ, ਪਰਾਂ ਹੋ ਗਏ। ਉਹ ਇਹਦੇ ਆਖੇ ਨਹੀਂ ਲੱਗਦੇ। 2 ਜਿਹੜੇ ਆ ਉਹ ਖਰੀਦੇ ਹੋਏ, ਉਹਨਾਂ ਨੇ ਪੈਸੇ ਦਿੱਤੇ, ਮੋਟੇ ਪੈਸੇ ਦਿੱਤੇ। ਜਿਹੜੇ ਰਹਿ ਗਏ ਇਹਦੇ ਕੋਲ 3 ਰਹਿ ਗਏ ਆ। ਇੱਕ ਸੰਜੇ ਸਿੰਘ ਹੈ, ਇੱਕ Swati Maliwal ਹੈ ਤੇ ਇੱਕ ਰਾਘਵ ਚੱਢਾ। ਰਾਘਵ ਚੱਢਾ ਬਾਹਰ ਗਿਆ, ਉਹ ਇਹਦੇ ਕਾਬੂ 'ਚ ਨਹੀਂ ਹੈ। ਸੰਜੇ ਸਿੰਘ ਜਿਹੜਾ ਇਹਦੇ ਬੜਾ ਖਾਸ ਹੈ, ਉਹਦੇ ਕੋਲੋਂ ਅਸਤੀਫਾ ਨਹੀਂ ਦਵਾਉਣਾ ਚਾਹੁੰਦਾ। ਰਹਿ ਗਈ Swati Maliwal, ਉਹਦੇ ਗਲ 'ਚ ਗੂਠਾ ਦਿੱਤਾ ਜਾ ਰਿਹਾ।
ਬਹੁਤ ਵੱਡੀ ਗੱਲ ਤੁਸੀਂ ਜਾਣਦੇ।
ਉਹਨੂੰ ਬੁਲਾਇਆ ਉੱਥੇ ਉਹਨੂੰ ਬੁਲਾਇਆ, ਉਹਦੀ ਕੁਟਾਈ ਹੋਈ ਹੈ ਇਹਦੇ ਪੀਏ ਨੇ।
ਜੀ, ਇੱਕ ਮਹਿਲਾ ਦੀ ਕਟਾਈ ਨਹੀਂ, ਮਹਿਲਾ ਨੇ ਕੀਤੀ ਜਾਂ ਇਹਨਾਂ ਦੇ ਬੰਦਿਆਂ ਨੇ ਕੀਤੀ?
ਰਾਜ ਸਭਾ ਦੇ ਮੈਂਬਰ। ਇਹਦੇ ਪੀਏ ਨੇ ਕੀਤੀ।
ਇਹ ਵੀ ਵੱਡੀ ਵੱਡੀ ਹੱਥ ਮੋਰ ਤੇ ਚੱਕਣਾ ਬੜੀ ਵੱਡੀ।
ਹੁਣ ਤੇ 4 ਦਿਨ ਹੋਏ, ਪਹਿਲਾਂ ਤਾਂ ਕੁਝ ਹੋਇਆ ਨਹੀਂ ਸੀ, ਹੁਣ ਕੇਸ ਰਜਿਸਟਰ ਹੋ ਗਿਆ, FIR ਦਰਜ ਹੋ ਗਈ ਹੈ। ਹੁਣ ਉਹਦੇ ਵਿੱਚ ਆਪ ਉਹ Maliwal ਇਹ ਕਹਿੰਦੀ ਹੈ, ਕੁੱਟਿਆ ਮੈਨੂੰ ਇਹਨਾਂ ਦੇ ਪੀਏ ਹੈ, ਪੀਏ, ਪਰ ਇਹ ਕੇਜਰੀਵਾਲ ਦੇ ਕਹਿਣ ਤੇ ਕੁੱਟਿਆ।
ਅੱਛਾ, ਉਹਨੇ ਬਿਆਨ ਦੇ ਦਿੱਤਾ।
ਦੇ ਦਿੱਤਾ। ਹੁਣ ਕੇਜਰੀਵਾਲ ਇਹ 'ਚ ਫਸਦਾ ਕਿ ਨਹੀਂ ਫਸਦਾ?
ਜੀ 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 ਜੀ।
ਹੁਣ ਇਹੋ ਜਿਹੀਆਂ ਹਰਕਤਾਂ ਤੇ ਇਹ ਕਰ ਰਹੇ ਨੇ, ਇਹ ਰਾਜਨੀਤੀ ਹੈ ਵੀ ਬਾਹਰ ਆਇਆ ਤੂੰ ਆਰਾਮ ਨਾਲ ਆਪਣਾ ਕੰਮ ਕਰ, ਬਾਹਰ ਆ ਕੇ ਵੀ ਅੰਦਰ ਜਾਣਾ। ਹੁਣ ਮੈਨੂੰ ਪਤਾ ਹੈ ਵੀ ਜਿੰਨੇ ਵੱਡੇ ਵੱਡੇ ਕੇਸ ਕੇਜਰੀਵਾਲ ਤੇ ਪੈ ਗਏ ਆ ਨਾ, ਇਹ ਜੇਲ੍ਹ ਚੋਂ ਨਹੀਂ ਬਾਹਰ ਨਿਕਲ ਸਕਦਾ। ਸਜ਼ਾ ਹੋਏਗੀ, ਸਜ਼ਾ ਹੋ ਕੇ ਉਮਰ ਕੱਟੇਗਾ ਉੱਥੇ ਜੇਲ੍ਹ 'ਚ। ਇਹ ਪਾਰਟੀ ਦਾ ਬੜਾ ਇਹਨੇ ਸੱਤਿਆਨਾਸ਼ ਕਰਤਾ।
ਹੋ ਸਕਦਾ ਜੀ ਬੀਜੇਪੀ 'ਚ ਚੱਲ ਕੇ ਧੋਤਾ ਜਾਵੇ।
ਚਲੋ ਇਹ ਵੀ ਦੇਖੋ ਕਿੰਨੀ ਮਾੜੀ ਗੱਲ ਹੈ, ਮੈਨੂੰ ਇਹ ਦੱਸੋ, ਬੀਜੇਪੀ ਕੋਲ ਸੰਵਿਧਾਨ ਦੀ ਸਾਰੀ ਤਾਕਤ ਆ ਗਈ ਹੈ ਵੀ ਜਿਹਨੂੰ ਮਰਜ਼ੀ ਮਾਫ ਕਰ ਦੋ, ਜਿਹਨੂੰ
ਕਿਉਂਕਿ ਉਹ ਵਾਸ਼ਿੰਗ ਮਸ਼ੀਨ ਹੋ ਗਈ। ਪਿੱਛੇ ਜੇ ਇਹੀ ਕੁਝ ਹੋਇਆ ਜੀ ਉੱਤਰ ਪ੍ਰਦੇਸ਼ ਦੇ ਵਿੱਚ, ਕੀ ਕੁਝ ਹੋਇਆ ਤੁਸੀਂ ਜਾਣਦੇ ਹੋ?
ਨਹੀਂ, ਮੈਨੂੰ ਪਤਾ ਜੀ ਮਹਾਰਾਸ਼ਟਰ 'ਚ ਕੀ ਹੋਇਆ। 70,000 ਕਰੋੜ ਰੁਪਈਏ ਦਾ ਸਟੇਜ ਦੇ ਉੱਤੇ ਇਹਨੇ ਆਪਣੇ ਪ੍ਰਾਈਮ ਮਿਨਿਸਟਰ ਨੇ ਇਹ ਕਿਹਾ ਕਿ ਅਸੀਂ ਛੱਡਾਂਗੇ ਨਹੀਂ, ਕਲਪਰੇਟ ਨੂੰ ਅੰਦਰ ਕਰਾਂਗੇ, ਇੱਥੇ ਕਾਰਵਾਈ ਕਰਾਂਗੇ।
ਚਲੋ,
ਕੇਜਰੀਵਾਲ ਦਾ ਅਸਰ ਸਾਡੇ ਤੇ ਨਹੀਂ ਪੈਂਦਾ, ਮੋਦੀ ਦਾ ਅਸਰ ਸਾਡੇ ਤੇ ਨਹੀਂ ਪੈਂਦਾ।
ਜੀ ਜੀ ਜੀ, ਵੱਡੇ ਬੰਦੇ ਆ ਜੀ, ਕੀ ਕਰ ਸਕਦੇ ਆਪਾਂ, ਕਹਿ ਕੀ ਸਕਦੇ ਆ?
ਪਰ ਇਹ ਇਹਨਾਂ ਨੇ ਇਸੇ ਤਰ੍ਹਾਂ ਤੇ ਪੰਜਾਬ ਨੂੰ ਮਿੱਧ ਕੇ ਰੱਖਤਾ ਇਹਨਾਂ ਨੇ ਪੰਜਾਬ ਦੀ ਕੋਈ ਸਹਾਇਤਾ ਨਹੀਂ ਕੀਤੀ।
ਜੀ।
ਭਗਵੰਤ ਮਾਨ ਹੁਣ ਜਿਹੜਾ ਇਹ ਅਕਲੋਂ ਅੰਨ੍ਹਾ, ਇਹ ਤੇ ਇੱਕ ਉਹ ਜਿਹੜੇ ਚਲਾਉਣ, ਉਹ ਜਿਹੜੇ ਹੁੰਦੇ ਨਾ ਸਟੇਜਾਂ ਦੇ ਉੱਤੇ ਕਰਨ ਵਾਲੇ ਮਸਕਰੇ, ਉਸ ਟਾਈਪ ਦਾ ਇਹ ਬੰਦਾ। ਇਹਨਾਂ ਨੂੰ ਤਾਂ ਸਮਝ ਨਹੀਂ ਰਾਜਨੀਤੀ ਹੁੰਦੀ ਕੀ ਹੈ। ਤੇ ਇਹ ਫੜਾ। ਹੁਣ ਤੁਸੀਂ ਮੈਨੂੰ ਦੇਖੋ, ਮੈਂ ਤੁਹਾਨੂੰ ਇਹਦੇ 'ਚ ਵੀ ਗੱਲ ਫੇਰ ਦੱਸਾਂ, ਜਦੋਂ ਬਦਲਣਾ ਸੀ ਨਾ ਰਾਜ ਸਭਾ ਦਾ ਮੈਂਬਰ, ਤੇ ਇਹ ਕਿਹਾ ਇਹਨੂੰ ਭਗਵੰਤ ਮਾਨ ਨੂੰ ਕਿ ਉੱਥੋਂ ਫੜ ਕਿਸੇ ਨੂੰ, ਕਿ ਉੱਥੋਂ ਫੜ, ਉਹਦੇ ਕੋਲ ਅਸਤੀਫਾ ਦਵਾ। ਇਹ ਕਹਿੰਦਾ ਜੀ ਉਹਨਾਂ ਕੋਲ ਤਾਂ ਸਾਰਿਆਂ ਕੋਲ ਪੈਸੇ ਬੜੇ, ਮੈਂ ਕਿੱਥੋਂ ਫੜਾਂ। ਦੂਜੀ ਗੱਲ ਫੇਰ ਤੁਹਾਨੂੰ ਦੱਸਾਂ, ਹਾਲੀ ਵੀ ਭਗਵੰਤ ਮਾਨ ਆਰਡਰਾਂ ਵਾਸਤੇ, ਮੈਂ ਹੁਣ ਪੰਜਾਬ ਦੀ ਗੱਲ ਕਰ ਰਿਹਾ, ਆਰਡਰਾਂ ਵਾਸਤੇ ਕੇਜਰੀਵਾਲ ਵੱਲ ਦੇਖਦਾ। ਇਹ ਕਨੈਕਸ਼ਨ ਹੈ ਨਾ, ਤਾਂ ਮੈਂ ਗੱਲ ਕਰਦਾ, ਕਨੈਕਸ਼ਨ ਹੈ, ਪੰਜਾਬ ਨੂੰ ਉੱਤੋਂ ਚਲਾਇਆ ਜਾ ਰਿਹਾ।
ਤੁਹਾਡਾ ਕਹਿਣ ਦਾ ਮਤਲਬ ਪੰਜਾਬ ਦੇ ਬੰਦੇ ਪੰਜਾਬ ਨੂੰ ਨਹੀਂ ਚਲਾ ਰਹੇ, ਦਿੱਲੀ ਵਾਲੇ ਪੰਜਾਬ ਵਾਲੇ ਚਲਾ ਰਹੇ।
ਦਿੱਲੀ ਤੇ ਇਸ ਕਰਕੇ ਪੰਜਾਬ ਦੀ ਗੱਲ ਹੈ ਨਾ। ਹੁਣ ਤੁਸੀਂ ਦੇਖੋ, ਆਹ ਇੱਕ ਲੇਡੀ ਸੀ, IAS officer, ਉਹਨੇ ਅਸਤੀਫਾ ਦਿੱਤਾ ਤੇ ਉਹਨੇ ਬਠਿੰਡੇ ਤੋਂ, ਜਿਹੜੀ ਉਹਨਾਂ ਦੀ ਨੂੰਹ ਹੈਗੀ ਹੈ ਮਲੂਕਾ ਦੀ, ਸਿਕੰਦਰ ਸਿੰਘ ਮਲੂਕਾ ਦੀ, ਉੱਥੇ ਬਠਿੰਡੇ ਤੋਂ ਇਲੈਕਸ਼ਨ ਲੜਨ ਵਾਸਤੇ ਪੇਪਰ ਭਰੇ। ਉਹ ਕਹਿੰਦੀ ਹੈ ਉਹਦਾ ਅਸਤੀਫਾ ਸੈਂਟਰ ਨੇ ਮਨਜ਼ੂਰ ਕਰ ਦਿੱਤਾ, ਭਗਵੰਤ ਮਾਨ ਨੇ ਨਹੀਂ ਕੀਤਾ, ਆਪਣੇ ਕੋਲ ਰੱਖਿਆ, ਕਹਿੰਦਾ ਨਹੀਂ ਕਰਨਾ, ਅੜਾ ਕੇ ਰੱਖਿਆ, ਅੜਾ ਕੇ ਰੱਖਿਆ, ਨਹੀਂ ਕੀਤਾ। ਕੇਜਰੀਵਾਲ ਬਾਹਰ ਆਇਆ, ਦੇਖੋ ਆਰਡਰ, ਕੇਜਰੀਵਾਲ ਬਾਹਰ ਆਇਆ, ਮੈਂ ਤਾਂ ਬਰੀਕੀ ਚ ਸਟੱਡੀ ਕਰਦਾ ਰਹਿੰਦਾ ਨਾ। ਕੇਜਰੀਵਾਲ ਬਾਹਰ ਆਇਆ, ਨਹੀਂ, ਫੇਰ ਕੇਜਰੀਵਾਲ ਨੇ ਕਿਹਾ ਉਹ ਨਹੀਂ ਨਹੀਂ, ਅਸਤੀਫਾ ਮਨਜ਼ੂਰ ਕਰ, ਅਸੀਂ ਜਿਹੜੀ ਹੈ ਉਹ ਇਹ ਉੱਥੇ ਜਿਹੜੀ ਕੈਂਡੀਡੇਟ ਹੈ ਉਹਨਾਂ ਦੀ ਉਹਨੂੰ ਹਰਾਣਾ ਤੇ ਅਸੀਂ ਭਾਵੇਂ ਬੀਜੇਪੀ ਦੀ ਹੈਲਪ ਹੁੰਦੀ ਹੈ ਕਰ ਦਿਓ, ਕੋਈ ਨਹੀਂ, ਤੇ ਉਹਦਾ ਅਸਤੀਫਾ ਮਨਜ਼ੂਰ ਕਰ।
ਫਿਰ ਹੋ ਗਿਆ। ਅੱਛਾ।
ਉਹਦੇ ਕਹਿਣ ਤੇ ਹੋਇਆ ਹੀ ਹੁਣ। ਮਤਲਬ ਹਰ ਨਿੱਕੀ ਨਿੱਕੀ ਗੱਲ ਤੇ ਫੈਸਲਾ ਹੀ ਨਹੀਂ ਕਰ
ਭਗਵੰਤ ਮਾਨ ਕਿਤੇ ਨਾ ਕਿਤੇ ਪੰਜਾਬ ਬਾਰੇ ਸੋਚਦਾ ਹੈ, ਪਰ ਫਿਰ ਉਹਨੂੰ ਸੋਚਣ ਨਹੀਂ ਦਿੱਤਾ ਜਾ ਰਿਹਾ।
ਸਮਝ ਹੀ ਨਹੀਂ, ਉਹਨੂੰ ਸਮਝ ਨਹੀਂ ਆਰਡਰ ਕਿਸ ਤਰ੍ਹਾਂ ਲੈਣੇ, ਕੀ ਕਰਨਾ, ਕੋਈ ਨੀਤੀਆਂ ਨਹੀਂ। ਸਭ ਤੋਂ ਵੱਡੀ ਗੱਲ।
ਪਰ ਪੰਜਾਬ ਦੇ ਵਿੱਚ ਘਰ ਘਰ ਜਿਹੜੀ ਨੌਕਰੀ ਦੀ ਗੱਲ ਕੀਤੀ ਜਾ ਰਹੀ ਹੈ, ਹਰ ਘਰ 'ਚ ਨੌਕਰੀ ਕਿਉਂ ਨਹੀਂ?
ਇਹ ਪੋਸੀਬਲ, ਇਹ ਜੁਮਲੇ ਆ ਜੀ, ਇਹ ਝੂਠੇ ਬਾਤ
ਨਹੀਂ, ਮੈਂ ਇਹ ਡਾਕਟਰ ਸਾਹਿਬ ਤੁਹਾਡੇ ਨਾਲ ਹੋਰ ਗੱਲ ਕਰਨਾ ਚਾਹੁੰਦਾ।
ਦਿੱਤੀ ਜਾ ਸਕਦੀ।
ਆਪਾਂ ਚੰਡੀਗੜ੍ਹ ਮੋਹਾਲੀ ਬੈਠੇ ਆ।
ਮੈਂ ਹੁਣ ਇਹ ਗੱਲ ਨਹੀਂ, ਮੈਂ ਹੁਣ ਤੁਹਾਡੀ ਗੱਲ ਦੱਸਣ ਲੱਗਾ ਤੁਹਾਨੂੰ, ਦਿੱਤੀ ਜਾ ਸਕਦੀ ਹੈ, ਦਿੱਤੀ ਇਸ ਤਰ੍ਹਾਂ ਜਾ ਸਕਦੀ ਹੈ। ਮੈਂ ਦਾਅਵੇ ਨਾਲ ਕਹਿਣਾ, ਮੈਂ ਵੀ ਜਿੰਨੀ ਕਰਪਸ਼ਨ ਹੈ ਨਾ, ਇਹ ਥੱਲੇ ਦੀ ਨੂੰ ਛੱਡੋ, ਉੱਪਰ ਦੀ ਨੂੰ ਕੰਟਰੋਲ ਕਰੋ। ਜਿੰਨੇ ਮਾਫੀਆ, ਹਰ ਥਾਂ ਤੇ ਮਾਫੀਆ, ਸ਼ਰਾਬ ਦਾ ਮਾਫੀਆ, ਲੈਂਡ ਦਾ ਮਾਫੀਆ, ਟਰਾਂਸਪੋਰਟ ਦਾ ਮਾਫੀਆ, ਬਿਜਲੀ ਦਾ ਮਾਫੀਆ, ਕੇਬਲ ਦਾ ਮਾਫੀਆ, ਮਾਫੀਆ ਚੱਲ ਰਹੇ ਨੇ। ਕੱਲਾ ਲੈਂਡ ਮਾਫੀਆ, ਮੈਂ ਰੈਵਨਿਊ ਸੈਕਟਰੀ ਵੀ ਰਿਹਾ ਪੰਜਾਬ ਦੇ ਵਿੱਚ, ਲੈਂਡ ਦੇ ਉੱਤੇ ਹੀ ਕੰਟਰੋਲ ਕਰ ਲਓ, ਨਜਾਇਜ਼ ਕਬਜ਼ੇ ਛਡਾ ਦਿਓ, ਉਹਨਾਂ ਨੂੰ ਵੇਚੋ, ਸਰਕਾਰ ਵੇਚੇ। ਸਰਕਾਰ ਦੀ ਜ਼ਮੀਨ ਲੱਖਾਂ ਕਰੋੜਾਂ ਦੀ ਘੇਰੀ ਹੋਈ ਹੈ, ਉਹਨੂੰ ਛਡਾਓ।
ਜੀ ਜੀ।
ਹੁਣ ਮੈਂ ਇੱਥੇ ਚੰਡੀਗੜ੍ਹ ਦੀ ਗੱਲ ਕਰਦਾ, ਸਰਕਾਰ ਦੀ ਜ਼ਮੀਨ ਹੈ ਤੇ ਉਸ ਤੇ ਮਲਟੀਪਲ ਉਹ ਬਣੇ ਆ ਜਿਹੜੇ ਫਲੈਟਸ ਬਣੇ ਆ, ਤੇ ਇਹਨਾਂ ਨੇ ਵੇਚਦੇ ਪਏ ਨੇ। ਇਹਨਾਂ ਨੂੰ ਛਡਾਓ ਇਹਨਾਂ ਕੋਲੋਂ, ਜ਼ਮੀਨ ਹੀ ਇਕੱਲੀ ਛਡਾ ਲਈ ਜਾਵੇ ਨਾ, ਮਾਫੀਆ ਬੰਦ ਕਰ ਲਏ ਜਾਣ। ਮੈਂ ਇਹ ਦਾਅਵੇ ਨਾਲ ਕਹਿਣਾ ਕਿ ਅਗਲੇ 50 ਸਾਲ ਵਾਸਤੇ ਕਰਜ਼ਾ ਤੇ ਅਸੀਂ ਲਾਹ ਦਾਂਗੇ ਜਿਹੜਾ 4 ਲੱਖ ਕਰੋੜ ਦਾ, ਅਗਲੇ 50 ਸਾਲ ਵਾਸਤੇ ਬਜਟ ਵੀ ਸਰਕਾਰ ਦਾ ਦੇਵਾਂਗੇ, ਹਰ ਇੱਕ ਨੂੰ ਨੌਕਰੀ ਦੇਵਾਂਗੇ, ਕਿਉਂਕਿ ਸਾਡੇ ਕੋਲ ਪੈਸੇ ਆ ਜਾਣਗੇ।
ਇਹ ਵਿਜ਼ਨ ਤੁਹਾਡਾ ਬਾ ਕਮਾਲ ਆ ਜੀ। ਵੇਖੋ ਦਰਸ਼ਕੋ, ਜੇ ਪੰਜਾਬ ਦੇ ਲੀਡਰ ਪੰਜਾਬ ਲਈ ਜਿਹੜੇ ਆ ਵਫਾਦਾਰ ਬਣ ਜਾਣ, ਦਿੱਲੀ ਵਾਲਿਆਂ ਦੇ ਵਫਾਦਾਰ ਨਾ ਰਹਿ ਕੇ ਪੰਜਾਬ ਲਈ ਵਫਾਦਾਰ ਬਣ ਜਾਣ, ਪੰਜਾਬ ਸੋਨੇ ਦੀ ਚਿੜੀ ਦੁਬਾਰਾ ਬਣ ਸਕਦਾ ਵਾ।
ਹਾਂ, ਸਕਦੀ ਹੈ।
ਪਰ ਬਣਾਉਣਾ ਕਿਹਨੇ ਆ? ਤੁਹਾਡੇ ਲੀਡਰ ਜਿਨ੍ਹਾਂ ਨੂੰ ਤੁਸੀਂ 5 ਸਾਲ ਲਈ ਵੋਟਾਂ ਪਾ ਕੇ ਚੁਣਦੇ ਹੋ, ਬਟਨ ਦੱਬ ਕੇ ਉਹਨਾਂ ਨੂੰ ਹੱਕ ਦੇ ਦਿੰਦੇ ਹੋ, ਆਪਣਾ ਅੰਗੂਠਾ ਲਾ ਕੇ, ਆਪਣਾ ਅੰਗੂਠਾ ਵੱਢ ਕੇ 5 ਸਾਲ ਹੀ ਦੇ ਦਿੰਦੇ ਹੋ। ਉਹ ਕਰਦੇ ਆ ਮੌਜਾਂ, ਉਹ ਕਰਦੇ ਆ ਨਜ਼ਾਰੇ ਲੈਂਦੇ ਆ ਤੇ ਤੁਹਾਡੇ ਵੱਲ ਵੇਖਦੇ ਤੱਕ ਨਹੀਂ। ਇਹੋ ਜਿਹੇ ਲੀਡਰਾਂ ਦਾ ਕੀ ਕਰਨਾ ਹੈ, ਕਿਵੇਂ ਇਹਨਾਂ ਨੂੰ ਆਪਣਾ ਸਿੱਧੇ ਰਾਹ ਪਾਉਣਾ? ਇਹ ਪੰਜਾਬ ਦੇ ਵੋਟਰ ਬੜੇ ਸੂਝਵਾਨ ਨੇ, ਮੈਂ ਸੋਚਦਾ ਵੀ ਇਹਨਾਂ ਨੂੰ ਜ਼ਰੂਰ ਇੱਕ ਵਾਰ ਸਬਜ਼ ਕਰ।
ਲੀਡਰ ਜਿਹੜੇ ਇਮਾਨਦਾਰ, ਪੱਕੇ, ਵਫਾਦਾਰ, ਕੋਈ ਪ੍ਰਣ ਕਰਨ ਕਿ ਅਸੀਂ ਕੋਈ ਰਿਸ਼ਵਤ ਨਹੀਂ ਲੈਣੀ ਤੇ ਰਿਸ਼ਵਤ ਟੋਲਰੇਟ ਵੀ ਨਹੀਂ ਕਰਨੀ। ਵੱਡੇ ਲੈਵਲ ਤੋਂ ਜਿਹੜੀ ਰਿਸ਼ਵਤ ਪਹਿਲਾਂ ਬੰਦ ਕਰਨ ਸਾਰਿਆਂ ਦੀ, ਭਾਵੇਂ ਜੋ ਮਰਜ਼ੀ ਕਰਨਾ, ਸੈਕਰੀਫਾਈਸ ਕਰਨੀ ਪਵੇ, ਫਿਰ ਥੱਲੇ ਆਪਣੇ ਆਪ ਬੰਦ ਹੋ।
ਜੀ ਬਿਲਕੁਲ ਜੀ, ਇਹਨਾਂ ਚੀਜ਼ਾਂ ਵੱਲ ਬਹੁਤ ਧਿਆਨ ਦੇਣ ਦੀ ਲੋੜ ਆ। ਡਾਕਟਰ ਸਾਹਿਬ ਦਾ ਹੀ ਧੰਨਵਾਦ ਕਰਦੇ ਹਾਂ। ਜੁੜੇ ਰਹੋ Akaal Channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।